ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ, ਜਿੰਨਾ ਵੀ ਆਪਣਾ YouTube ਪਰਿਵਾਰ ਆ ਜੀ, ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਅੱਜ ਦੇ ਦਿਨ ਦੀ ਕਰਦੇ ਆ ਜੀ ਸ਼ੁਰੂਆਤ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਆ ਉਹ ਤਾਂ ਜਾਣਦੇ ਹੀ ਆ, ਜਿਹੜੇ ਵੀਡੀਓ ਦੇਖਦੇ ਆ। ਕੱਲ੍ਹ ਆਪਾਂ ਨਾਰਥ ਈਸਟ ਸੈਵਨ ਸਿਸਟਰ ਦੀ ਲਾਸਟ ਸਟੇਟ ਮੇਘਾਲਿਆ ਸੀਗੀ ਆਪਣੀ ਸੱਤਵੀਂ, ਉਹ ਆਪਾਂ ਫਤਿਹ ਕਰਕੇ ਪਹੁੰਚੇ ਸੀਗੇ ਗੁਹਾਟੀ ਸ਼ਹਿਰ, ਜਿਹੜੀ ਰਾਜਧਾਨੀ ਆ ਅਸਾਮ ਦੀ। ਤੇ ਆਪਾਂ ਅੱਜ ਇੱਥੇ ਸਿਕੰਦਰ ਬਾਈ ਦੇ ਘਰ ਆ ਤੇ ਸਿਕੰਦਰ ਬਾਈ ਦੇ ਕੋਲੇ ਰੁਕਾਂਗੇ। ਤੇ ਅੱਜ ਆਪਾਂ ਥੋੜ੍ਹਾ ਜਿਹਾ ਘੋੜੇ ਦਾ ਕੰਮ ਕਰਾਉਣਾ, ਥੋੜ੍ਹਾ ਜਿਹਾ ਨਹੀਂ ਚੱਜ ਨਾਲ ਕਰਾਉਣਾ। ਅੱਜ ਘੋੜੇ ਦਾ ਕੰਮ ਕਰਾਉਂਦੇ ਆ। ਮਹਾਰਾਜ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਆ, ਓਟ ਆਸਰੇ ਥੱਲੇ ਰਹਿ ਕੇ ਇਹ ਨਾਰਥ ਈਸਟ ਆਪਣਾ ਫਤਿਹ ਹੋਇਆ ਆ। ਕਿਉਂਕਿ ਜਿਹੜੀ ਕੈਸਟ ਆ ਆਪਣੀ ਇਸ ਤੂਫਾਨ ਘੋੜੇ ਦੀ, ਇਹਦੇ ਨਾਲ ਹੀ ਆਪਾਂ ਲੇਹ ਲਦਾਖ ਕੀਤਾ ਸੀ ਤੇ ਉਦੋਂ ਬਾਅਦ 'ਚ ਉਹ ਟਾਇਰ ਟੱਪਾ ਬਦਲਾ ਲਿਆ ਸੀਗਾ, ਸਰਵਿਸ ਕਰਾ ਲਈ ਸੀਗੀ ਤੇ ਕੈਸਟ ਨਹੀਂ ਚੇਂਜ ਕਰਵਾਈ ਸੀਗੀ। ਤੇ ਇਸੇ ਹੀ ਕੈਸਟ ਨਾਲ ਲੇਹ ਲਦਾਖ ਤੇ ਇਸੇ ਹੀ ਕੈਸਟ ਦੇ ਨਾਲ ਫਿਰ ਸ਼੍ਰੀ ਹੇਮਕੁੰਟ ਸਾਹਿਬ ਵੀ ਗਏ ਸੀ। ਤੇ ਸ਼੍ਰੀ ਹੇਮਕੁੰਟ ਸਾਹਿਬ ਤੋਂ ਬਾਅਦ ਇਸੇ ਹੀ ਕੈਸਟ ਦੇ ਨਾਲ ਆਹ ਨਾਰਥ ਈਸਟ ਵੀ ਫਤਿਹ ਹੋਇਆ। ਤੇ ਹੁਣ ਤਾਂ ਬਣਦਾ ਯਾਰ ਨਾ ਪਾਉਣੀ ਘੋੜੇ ਤੂਫਾਨ ਦਾ ਵੀ ਕੰਮ ਹੋਣਾ ਚਾਹੀਦਾ। ਇਹ ਕਰਕੇ ਅੱਜ ਇੱਥੇ ਹੱਥ ਫਰਾਉਂਦੇ ਆ ਥੋੜ੍ਹਾ ਜਿਹਾ ਵਿਚਾਰੇ ਨੂੰ, ਇਹਨੂੰ ਵੀ ਰਵਾਂ ਕਰਦੇ ਆ। ਚੱਲਦੇ ਆ ਦੁਕਾਨ ਵੱਲ ਨੂੰ, ਦੇਖਦੇ ਆ ਕਿ ਸ਼ੌਪ ਤੇ ਗੱਲ ਹੋਈ ਆ, ਉੱਥੇ ਪਹੁੰਚ ਕੇ ਬਾਕੀ ਰਾਹ ਬਾਟੇ ਦਾ ਸਫ਼ਰ ਵੀ ਤੁਹਾਡੇ ਨਾਲ ਸਾਂਝਾ ਕਰਦੇ ਆ। ਅੱਜ ਆਪਾਂ ਸ਼ਹਿਰ ਗੁਹਾਟੀ ਜੀ ਗੇੜਾ ਸ਼ੇੜਾ ਲਾਉਂਦੇ ਆ। ਆ ਜਾਓ ਜੀ।
ਲੋ ਜੀ, ਲੋਕੇਸ਼ਨ ਗੱਡੀ ਹੋਏ ਆਪਾਂ ਤੇ ਰੋਡ ਨੈਸ਼ਨਲ ਹਾਈਵੇ ਸਤਾਈ ਸਤਾਈ ਆ, ਦੇਖੀ ਚੱਲੋ ਗੁਹਾਟੀ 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 ਗੁਹਾਟੀ। ਇਹ ਦੁਕਾਨ ਆਪਾਂ ਨੂੰ ਰਹਿ ਗਈ ਆ ਛੇ ਕਿਲੋਮੀਟਰ ਤੇ ਗਿਆਰਾਂ ਕਿਲੋਮੀਟਰ ਸੀਗੀ ਸਿਕੰਦਰ ਬਾਈ ਦੇ ਘਰ ਤੋਂ। ਡਿਕੈਥਲੋਨ ਵਾਲਿਆਂ ਨੇ ਤਾਂ ਜਵਾਬ ਹੀ ਦੇ ਦਿੱਤਾ ਸੀਗਾ। ਇੱਥੇ ਡਿਕੈਥਲੋਨ ਹੈਗੇ ਆ ਦੋ, ਕਹਿੰਦੇ ਬਾਈ ਸਕਾਟ ਦਾ ਸਾਈਕਲ ਨਹੀਂ ਕਰ ਸਕਦੇ, ਸਾਡਾ ਸਾਈਕਲ ਹੁੰਦਾ ਟਰਾਈਮਨ ਦਾ ਜਾਂ ਜਿਹੜੇ ਇਹਨਾਂ ਦੇ ਆਉਂਦੇ ਆ ਬਿਟਮਨ ਦੇ, ਉਹ ਕਹਿੰਦਾ ਉਹ ਕਰ ਸਕਦੇ ਸੀਗੇ। ਤੇ ਆਪਾਂ ਕਿਹਾ ਚੱਲ ਇੰਨੀ ਹੈਲਪ ਕਰੋ, ਦੁਕਾਨ ਦੱਸੋ ਕੋਈ ਬੈਸਟ ਜਿਹੀ, ਤੇ ਉਹਨਾਂ ਨੇ ਦੁਕਾਨ ਦੱਸੀ ਸੀਗੀ ਤੇ ਹੁਣ ਉੱਥੇ ਪਹੁੰਚ ਰਹੇ ਆ। ਤੇ ਦੁਕਾਨ ਤੇ ਪਰ ਜਿਹੜਾ ਸਮਾਨ ਦਿੱਤਾ ਬਹੁਤ ਮਹਿੰਗਾ ਦੱਸਿਆ ਉਹਨੇ, ਪਰ ਪਾਉਣਾ ਪੈਣਾ, ਇਹ ਵੀ ਮਜਬੂਰੀ ਆ। ਅਸਾਮ 'ਚ ਹੈਗੇ ਤਕਰੀਬਨ ਮਿਲਾ ਕੇ, ਅਸਾਮ ਨੇ ਤਾਂ ਪੰਜਾਬ 'ਚ ਵੀ ਲੋਟੂ ਹੀ ਆ ਜਿਹੜੇ ਸਾਈਕਲਾਂ ਦੀਆਂ ਦੁਕਾਨਾਂ ਖੋਲੀਆਂ ਆ।
ਬਸ ਟੀਕਾ ਤਿਆਰ ਹੀ ਰਾਤ ਆ, ਮਾੜੇ ਮੂੰਹ ਘੁਮਾਇਆ ਨਹੀਂ, ਦੂਰੋਂ ਛੱਡ ਕੇ ਮਾਰਦੇ ਸੂਈਆਂ ਦੀਆਂ ਤਿੱਖੀਆਂ ਪਟਕ ਠਾ, ਤੇ ਬਟੂਏ 'ਚ ਪੈਸੇ ਬਾਹਰ।
ਲਓ ਜੀ, ਲਾਤਾ ਘੋੜਾ ਆਪਾਂ ਲਿਆ ਕੇ ਦੁਕਾਨ ਦੇ ਮੂਹਰੇ, Scott Technology Centre, gear up your passion, gear up mile ਆ ਇਹ। ਦੋ ਸ਼ਾਪਾਂ ਇਹਨਾਂ ਦੀਆਂ, ਗੇਅਰ ਅਪ ਕੱਲੀ ਤੇ ਇੱਕ ਗੇਅਰ ਅਪ ਮਾਈਲਸ। ਇਹ ਆਪਾਂ ਮਾਈਲਸ ਤੇ ਆ ਇਹਨਾਂ ਦੇ। ਤੇ ਸਾਈਕਲ ਸੁਕਲ ਤਾਂ ਵਾਹਵਾ ਖੜੇ ਆ ਅੰਦਰ, ਤੇ ਹਲੇ ਸਫਾਈ ਕਰਦੇ ਆ, ਆਪਾਂ ਟਾਈਮ ਨਾਲ ਹੀ ਪਹੁੰਚ ਗਏ। ਦੇਖੋ ਤਾਂ ਘੋੜੇ ਖੜੇ ਫੇ ਆਹ ਤਾਮ ਝਾਮ ਇਹਨਾਂ ਦਾ। ਦੇਖਦੇ ਹੁਣ, ਕਰਦੇ ਆ ਗੱਲਬਾਤ। ਲਓ ਜੀ, ਟੰਗ ਤਾਂ ਫੇ ਛਿੱਕੇ ਤੂਫਾਨ ਨੂੰ, ਤੇ ਡਾਕਟਰ ਸਾਹਿਬ ਆਪਣੀ ਡਰੈਸ ਪਾਉਂਦੇ ਹੋਏ ਘੋੜੇ ਤੂਫਾਨ ਦਾ ਆਪਰੇਸ਼ਨ ਕਰਨ ਲਈ। ਲਓ ਜੀ, ਖੋਲਤਾ ਕੱਲਾ ਕੱਲਾ ਪੁਰਜਾ ਫੇ ਡਾਕਟਰਾਂ ਨੇ ਘੋੜੇ ਤੂਫਾਨ ਦਾ। ਦੋ ਡਾਕਟਰ ਲੱਗੇ ਆ, ਮੇਨ ਡਾਕਟਰ ਉਹ ਆ ਹੈੱਡ, ਤੇ ਇਹ ਕੰਪਾਊਂਡਰ ਆ। ਤੇ ਕਿੰਨਾ ਸਮਾਂ ਲੱਗਦਾ ਉਹ ਤੁਹਾਡੇ ਨਾਲ ਬਾਅਦ ਚ ਸਾਂਝਾ ਕਰਾਂਗੇ। ਇੰਨਾ ਮੋਟਰਸਾਈਕਲਾਂ ਨੂੰ ਲੱਗਦਾ ਸਰਵਿਸ ਤੇ ਨਾ ਗੱਡੀਆਂ ਨੂੰ, ਜਿੰਨਾ ਘੋੜੇ ਨੂੰ ਲੱਗ ਰਿਹਾ ਆ। ਘੋੜੇ ਰੱਖਣੇ ਕਿਤੇ ਸੌਖੇ ਆ। ਅੱਜ ਤਾਂ ਬੈਠ ਬੈਠ ਕੇ ਅੱਕ ਗਿਆ ਰੁੜਕੀ ਵਾਲਾ। ਚੱਲ ਰਿਹਾ ਬਿਨਾਂ ਆਪਰੇਸ਼ਨ ਥੀਏਟਰ 'ਚ ਪੂਰਾ ਕੰਮ ਸ਼ਹਿਰ ਗੁਵਾਟੀ। ਜਦ ਤੱਕ ਮੈਂ ਕਿਹਾ ਤੁਹਾਡੀ ਨਿਗਾਹ ਮਰਾਉਂਦੇ ਆ, ਘੋੜੇ ਆਪਣੇ ਦਾ ਕੰਮ ਹੁੰਦਾ ਸਾਈਕਲਾਂ ਤੇ। ਆਹ ਸਕਾਟ ਦਾ ਖੜਾ, ਤੇ ਸਾਈਕਲ ਬਾਈਆਂ ਕੋਲ ਮਹਿੰਗੇ ਮਹਿੰਗੇ ਵੀ ਹੈਗੇ ਆ ਕਾਫੀ। ਇੱਧਰ ਆ ਗੈਂਟ ਦਾ ਆ ਜਿਹੜਾ ਆ, ਤੇ ਇਹ ਗੈਂਟ ਦੇ ਹੀ ਆ। ਆ ਸਾਰੇ ਗੈਂਟ ਹੀ ਖੜਾ ਆ। ਅਵੰਤੀ ਵੀ ਹੈਗਾ ਆ, ਅਵੰਤੀ ਬਲੈਕ ਥੰਡਰ ਅਵੰਤੀ ਆ। ਬੈਰਗਾ ਮਾਊਂਟ ਦੇ ਵੀ ਬਈ ਸਾਈਕਲ ਹੈਗੇ ਆ ਬਾਈਆਂ ਕੋਲ। ਇਹ ਵੀ ਸਾਈਕਲ ਕਾਫੀ ਮਹਿੰਗਾ ਹੁੰਦਾ ਆ ਬੈਰਗਾ ਮਾਊਂਟ। ਤੇ ਆਹ ਤਾਂ ਸਕਾਟ ਦਾ ਹੀ ਆ, ਤੇ ਆਹ ਵੀ ਸਕਾਟ ਦਾ ਹੀ ਆ ਦੋਨੇ। ਤੇ ਇੱਕ ਤੁਹਾਨੂੰ ਦਿਖਾਲਦੇ ਆ ਬੈਰਗਾ ਮਾਊਂਟ ਟੂਰਿੰਗ ਬਾਈਕ ਆਹ ਦੇ ਖੜਾ ਆਹ ਜਿਹੜਾ ਆ, ਇਹ ਹੈਗਾ ਆ ਗ੍ਰੈਨ
ਟਰਨਕਟ ਆਰ ਡੀ ਥ੍ਰੀ ਬੈਰਕਾ ਮਾਊਂਟ ਤੇ ਸਮਾਨ ਦਿੱਤਾ ਬਾਈਆਂ ਕੋਲ ਵੀ ਪੂਰਾ ਆ। ਸਮਾਨ ਸਾਰਾ ਕੰਪਨੀ ਦਾ ਹੀ ਆ। ਇਹ ਮਹਿੰਗਾ ਬਹੁਤ ਹੁੰਦਾ ਆ, ਜਿਹੜੀ ਗੱਲ ਆ। ਅੱਜ ਗਲਵਜ਼ ਹੀ ਤੁਹਾਨੂੰ ਦੱਸੀਏ ਤਾਂ ਗਲਵਜ਼ ਹੀ ਇਹ ਪੱਚੀ ਸੌ ਦੇ ਆਹ ਵਾਲੇ। ਫੇਰ ਕਹਿੰਦੇ ਸਾਈਕਲਿੰਗ ਕਰਨੀ ਕਿਹੜੀ ਕੋਈ ਮਹਿੰਗੀ ਆ, ਸਾਈਕਲ 'ਤੇ ਹੀ ਆ। ਭਾਈ ਸਾਈਕਲਾਂ ਦਾ ਸਮਾਨ ਬਹੁਤ ਮਹਿੰਗਾ ਆਉਂਦਾ ਆ। ਤੇ ਆਹ ਸਾਰਾ ਸਮਾਨ ਥੱਤਾ ਥੱਤਾ ਸਟੈਂਡ, ਪੰਪ ਵਗੈਰਾ, ਐਨਕਾਂ, ਬਾਕੀ ਆਹ ਜੋ ਕੁਛ ਵੀ ਤੁਹਾਨੂੰ ਦੀਂਹਦਾ, ਲਾਈਟਾਂ ਵਗੈਰਾ, ਮੀਟਰ। ਨਿਆਣਿਆਂ ਲਈ ਵੀ ਹੈਗੀਆਂ ਗੱਡੀਆਂ, ਨਿਆਣਿਆਂ ਨੇ ਚਲਾਉਣਾ ਆ ਛੋਟਾ ਮੋਟਰਸਾਈਕਲ ਛੋਟੇ ਲਈ। ਪੰਜਾਬ ਉਹ ਤੇਰੇ ਲਈ ਬਹੁਤ ਵਧੀਆ ਹੈ। ਕਿਤੇ ਨਹੀਂ ਥੋੜ੍ਹਾ ਜਿਹਾ ਵੱਡਾ ਹੋ ਜਾ ਫਿਰ ਤੈਨੂੰ ਲੈ ਕੇ ਦਿੰਦੇ ਇੱਦਾਂ ਦਾ ਇੱਕ। ਨੇ ਉੱਪਰਲੇ ਫਲੋਰ 'ਤੇ ਵੀ ਸਾਈਕਲ ਟਿਕਾਏ ਹੋਆ, ਉਹ ਵੀ ਤੁਹਾਨੂੰ ਦਿਖਾਲਦੇ ਆ। ਇਹ ਲਓ ਤਾਂ ਫਿਰ ਇਹ ਬੱਚਿਆਂ ਲਈ ਚੰਗਾ ਤਕੜਾ ਕਾਰੋਬਾਰ ਆ ਵੀ ਸਾਈਕਲਾਂ ਦਾ ਬਾਈਆਂ ਦਾ, ਚੰਗਾ ਤਕੜਾ ਜਿਹਨੂੰ ਕਹਿ ਦਈਏ। ਆ ਨਿੰਟੀ ਡੈਨੀ ਵੈਕਟਰ ਇਕਾਨਵੇਂ ਬ੍ਰਿਟਿਸ਼ ਐਗਲ। ਤੇ ਇਧਰ ਪੁੱਠੇ ਵੀ ਟੰਗੇ ਹੋਆ ਉਹਦੇ। ਤੇ ਆ ਜਿਹੜੀ ਮੈਡਮ ਦੇਖਦੇ ਸੀ, ਇਹ ਵੀ ਪੂਰੀ ਜਾਣਕਾਰੀ ਰੱਖਦੀ ਭਰਾਵੋ ਸਾਈਕਲਾਂ ਬਾਰੇ ਪੂਰੀ, ਤੇ ਸਮਾਨ ਬਾਰੇ ਵੀ, ਕਿਹੜਾ ਕਿੱਥੇ ਪੈਣਾ ਤੇ ਕਿਹੜਾ ਕਿੰਨੇ ਦਾ। ਲਓ ਜੀ, ਆਪਣਾ ਹੋ ਗਿਆ ਜੀ ਚਾਹ ਦਾ ਟਾਈਮ, ਹੁਣ ਪੀਨੇ ਆ ਚਾਹ। ਚਾਹ ਦੇਖ ਲਓ ਅਸਾਮ ਦੀ ਕਿੱਦਾਂ ਐ ਰਾੜ ਕੇ ਦਿੰਦੇ ਪੂਰੀ। भाई मीठा थोड़ा ज़्यादा कर देना, पहले जैसा किया था। ਲਓ ਜੀ, ਚੱਕੇ ਦੋਨੇ ਹੀ ਆਪਾਂ ਕਰਤੇ ਅਦਲਾ ਬਦਲੀ, ਮੂਹਰਲਾ ਪਿੱਛੇ ਕਰਤਾ ਤੇ ਪਿਛਲਾ ਮੂਹਰੇ। ਮਗਰਲਾ ਜ਼ਿਆਦਾ ਘਸਿਆ ਸੀਗਾ, ਇਹਨੂੰ ਮੂਹਰੇ ਕਰਤਾ। ਤੇ ਸਾਰਾ ਖੋਲ ਖੂਲ ਕੇ ਐਨ ਵਿੱਚੋਂ ਗੋਲੀਆਂ ਗੋਲੀਆਂ ਬਾਈਆਂ ਨੇ ਪਾਤੀਆਂ ਨਵੀਆਂ, ਜਿਹੜਾ ਗਰੀਸ ਗਰੂਸ ਕਰਤਾ ਆ। ਤੇ ਬ੍ਰੇਕ ਆਇਲ ਵੀ ਕਰ ਦਿੱਤੇ ਆ ਫੁੱਲ ਐਨ ਬ੍ਰੇਕਾਂ ਬਰੂਕਾਂ। ਤੇ ਆਹ ਕੈਸਟ ਮਿਲ ਗਈ ਆਪਾਂ ਨੂੰ ਜਿਹੜੀ ਆਪਾਂ ਚਾਹੁੰਦੇ ਹੀ ਸੀਗੇ, ਗਿਆਰਾਂ ਛੱਤੀ ਛਤਲੀ ਉੱਪਰਲੀ ਵੱਡੀ ਗਰਾਰੀ ਦੇ ਦੰਦੇ ਛੱਤੀ ਤੇ ਥੱਲੜੀ ਦੇ ਗਿਆਰਾਂ ਹੁੰਦੇ ਆ, ਇਹਨੂੰ ਕਹਿੰਦੇ ਆ ਗਿਆਰਾਂ ਛੱਤੀ।
ਤੇ ਇਹ ਵੀ ਹੋ ਗਿਆ, ਚੇਨ ਵੀ ਨਵੀਂ ਪੈ ਜਾਣੀ ਆ, ਯਾਨੀ ਟੋਟਲੀ ਮਿਲਾ ਕੇ ਸਾਰਾ ਹੀ ਕੰਮ ਹੋ ਗਿਆ। ਤੇ ਤੁਹਾਨੂੰ ਕੈਸਟ ਦਿਖਾ ਲੈਂਦਾ ਮੈਂ ਇੱਕ। ਯਾਨੀ ਕਿ ਗੱਲ ਇਹ ਆ ਵੀ ਦੱਸਣ ਵਾਲੀ, ਜਿਹੜੀ ਆਹ ਕੈਸਟ ਆ ਤੇ ਚੇਨ ਆ ਵੀ ਧੰਨ ਦੀ ਨਿਕਲੀ, ਤੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਤੇ ਘੋੜੇ ਦਾ ਵੀ ਪੂਰਾ ਸਾਥ ਨਿਭਾਇਆ ਆਪਣੇ ਤੂਫਾਨ ਨੇ। ਇਸ ਕੈਸਟ ਦੇ ਨਾਲ ਆਪਾਂ ਲੇਹ ਲਦਾਖ ਵੀ ਕੀਤਾ ਸੀ, ਤੇ ਲੇਹ ਲਦਾਖ ਤੋਂ ਬਾਅਦ ਆਪਾਂ ਇਹ ਟਾਇਰ ਟੱਪਾ ਬਦਲਾਏ ਤੇ ਫੁੱਲ ਸਰਵਿਸ ਸਾਈਕਲ ਦੀ ਕਰਾਤੀ ਸੀਗੀ, ਤੇ ਪਰ ਆਪਾਂ ਕੈਸਟ ਨਹੀਂ ਚੇਂਜ ਕਰਾਈ ਸੀਗੀ, ਕਿਉਂ ਕੱਲਾ ਲੇਹ ਲਦਾਖ ਹੀ ਕੀਤਾ ਸੀ ਇਹਨਾਂ ਉਸ ਟਾਈਮ। ਤੇ ਉਦੋਂ ਬਾਅਦ ਚੋਂ ਫਿਰ ਲੇਹ ਲਦਾਖ ਤੋਂ ਬਾਅਦ ਕੀਤਾ, ਫਿਰ ਆਪਾਂ ਆਪਣੇ ਹੇਮਕੁੰਟ ਸਾਹਿਬ ਗਏ ਸੀਗੇ, ਇਹ ਸੀ ਕੈਸਟ ਦੇ, ਇਹੀ ਕੈਸਟ ਸੀਗੀ। ਤੇ ਹੇਮਕੁੰਟ ਸਾਹਿਬ ਤੋਂ ਬਾਅਦ ਥੋੜ੍ਹਾ ਬਹੁਤਾ ਪੰਜਾਬ 'ਚ ਵੀ ਚੱਲਿਆ ਚਾਰ ਪੰਜ ਸੌ, ਤੇ ਉਹ ਤੋਂ ਬਾਅਦ ਫਿਰ ਇਹ ਕੈਸਟ ਦੇ ਨਾਲ ਹੁਣ ਨਾਰਥ ਈਸਟ ਵੀ ਫਤਿਹ ਹੋਇਆ। ਬੜੀ ਕੈਸਟ ਚੱਲੀ ਇਹ ਯਾਰ, ਧੰਨ ਦੀ ਸੀਗੀ ਕੈਸਟ। ਧੰਨਵਾਦ ਤੇਰਾ ਸ਼ਿਮਾਨੋ ਕੈਸਟੇ। ਸੀਗੀ ਕੈਸਟ ਸ਼ਿਮਾਨੋ ਦੀ ਤੇ ਚੇਨ ਵੀ ਸ਼ਿਮਾਨੋ ਦੀ ਸੀਗੀ, ਤੇ ਹੁਣ ਵੀ ਆਪਾਂ ਕੈਸਟ ਵੀ ਸ਼ਿਮਾਨੋ ਦੀ ਤੇ ਚੇਨ ਵੀ ਸ਼ਿਮਾਨੋ ਦੀ ਪਵਾਈ ਆ। ਬਾਕੀ ਇੱਕ ਜਾਣਕਾਰੀ ਬਹੁਤ ਜ਼ਰੂਰੀ ਆ ਤੁਹਾਡੇ ਨਾਲ ਸਾਂਝੀ ਕਰਨੀ, ਉਹ ਬਾਅਦ ਚ ਕਰਦੇ ਆ। ਤੇ ਇੱਕ ਆਪਾਂ ਆਹ ਵਾਲੀ ਗਰਾਰੀ ਇੱਕ ਬਦਲ ਹੋ ਗਈ ਆ, ਆਹ ਥੱਲੇ ਵਾਲੀ, ਤੇ ਇੱਕ ਘੱਟ ਘਸੀ, ਕਹਿੰਦੇ ਚੱਲ ਜਾਣੀ ਹੈ। ਇਹ ਨਵੀਆਂ ਹੈ ਨਹੀਂ ਸੀ ਇਹਨਾਂ ਕੋਲ, ਤੇ ਇੱਕ ਇਹਨਾਂ ਕੋਲ ਪੁਰਾਣੀ ਆ ਪਈ ਸੀਗੀ ਕਿਸੇ ਸਾਈਕਲ ਦੀ, ਤੇ ਉਹ ਪਾਤੀ, ਆਪਣੀ ਵਾਲੀ ਐ ਨਹੀਂ ਘਸ ਗਈ ਸੀਗੀ। ਇਹ ਇਕੱਠੇ ਮਿਲਦੀਆਂ ਉੱਦਾਂ ਵੀ ਨਵੀਆਂ ਕਹਿੰਦੇ, ਜਿਹੜੀ ਜਾਣਕਾਰੀ ਆਪਾਂ ਨੂੰ ਮਿਲੀ ਆ।
মই বেয়াকে ইউজ কৰি চাগে।
ਇਹ ਬਾਈ ਧੋਂਦਾ ਆ ਡੈਸਕਾਂ ਡੈਸਕਾਂ। ਲਓ ਵੀ ਦੇਤਾ ਗੇੜਾ ਫੇ। ਘੋੜੇ ਨੂੰ ਆਪਣੇ ਨੂੰ ਕੰਮ ਨੂੰ ਕਿੰਨਾ ਟਾਈਮ ਲੱਗਾ ਤਾਂ ਬਾਅਦ 'ਚ ਸਾਂਝਾ ਕਰਦੇ ਆ, ਇੱਥੋਂ ਜੱਜਮੈਂਟ ਲਾ ਲਿਓ। ਸਵੇਰੇ ਆਈ ਤਾਂ ਆਪਣੇ ਆਏ ਤੇ ਬਾਈ ਨੇ ਧੂਪ ਬੱਤੀ ਕੀਤੀ, ਤੇ ਹੁਣ ਫੇਰ ਧੂਪ ਬੱਤੀ ਕਰਨ ਲੱਗਾ ਬਾਈ। ਲਓ ਜੀ, ਘੋੜਾ ਆਪਣਾ ਤਿਆਰ ਬਰ ਤਿਆਰ ਆ ਹੁਣ ਸੜਕਾਂ ਤੇ ਭੱਜਣ ਨੂੰ। ਆਪਣੇ ਘੋੜੇ ਦਾ ਜਿਹੜਾ ਕੰਮ ਕੀਤਾ ਬਹੁਤ ਤਸੱਲੀ ਨਾਲ ਕੀਤਾ ਬਾਈ ਨੇ। ਤੁਹਾਨੂੰ ਬਾਈ ਦੇ ਨਾਲ ਮਿਲਾਉਂਦੇ ਆ, ਜਾਣੀ ਕੰਮ ਆਪਾਂ ਬਹੁਤ ਕਰਾਏ, ਇਹ ਬਾਈ ਨੇ ਬਹੁਤ ਤਸੱਲੀ ਨਾਲ ਕਰਾਇਆ। ਸਤਿ ਸਤਿ ਸ੍ਰੀ ਅਕਾਲ ਬਾਈ, ਪਹਿਲਾਂ ਤਾਂ ਰਾਮ ਰਾਮ।
Thank you.
भाई, आप अपना नाम बताना पहले।
मेरा प्रांजल रफा है और हमारा स्टोर ग्यारह साइकिल स्टोर है, स्पोर्ट टेक्नोलॉजी सेंटर।
सही सही। ते आ, कितना टाइम हुआ काम करते हुए?
मेरा तो नौ साल हो गया।
नौ साल। आपने शिमानो से सर्टिफिकेट है ना आपके पास?
शिमानो सर्टिफाइड। हाँ।
ਬੰਦਾ ਯਾਨੀ ਕਿ ਇੰਨਾ ਹੀਰਾ ਆ ਜੀ, ਬਾਹਲਾ ਹੀ ਵਧੀਆ ਬੰਦਾ ਤੇ ਕੰਮ ਇੰਨਾ ਤਸੱਲੀ ਨਾਲ ਕੀਤਾ ਆ, ਯਾਨੀ ਕਿ ਮੈਂ ਇਹ ਵੀ ਕਹਿ ਸਕਦਾ ਕਿਰਾਇਆ ਪੰਜਾਬ 'ਚੋਂ ਵੀ ਆ ਕਈ ਵਾਰੀ, ਪਰ ਜਿਹੜਾ ਬਾਈ ਨੇ ਕੰਮ ਕੀਤਾ ਆ ਪੰਜਾਬ 'ਚ ਅੱਜ ਤੱਕ ਕਿਸੇ ਨੇ ਕੀਤਾ ਨਹੀਂ ਸੀਗਾ ਆਪਣੇ ਵਾਲੇ ਘੋੜੇ ਦਾ। ਬਾਈ ਇਸ ਲਈ ਤੇਰਾ ਬਹੁਤ ਬਹੁਤ ਧੰਨਵਾਦ, thank you, ਬਹੁਤ ਵਧੀਆ ਕਾਰੀਗਰ ਹੈ ਯਾਰ ਤੂੰ, Top ਦਾ ਮਿਸਤਰੀ ਆ।
Thank you, thank you sir, thank you.
ਹੁਣ ਗੱਲ ਇੱਕ ਜਿਹੜੀ ਜ਼ਰੂਰੀ ਆਪਾਂ ਕਹਿੰਦੇ ਸੀ ਤੁਹਾਡੇ ਨਾਲ ਕਰਨੀ ਆ, ਉਹ ਗੱਲ ਹੈਗੀ ਇਹ ਬਈ ਆਪਣੇ ਘੋੜੇ ਦੀ ਜਦੋਂ ਆਪਾਂ ਸ਼ੁਰੂਆਤ ਕੀਤੀ, ਨਵਾਂ ਸਾਈਕਲ ਲਿਆ ਉਦੋਂ ਕੰਪਨੀ ਵੱਲੋਂ ਨਾਲੇ ਹੀ ਹੁੰਦੀ ਹੈ ਨਾ, ਤੇ ਉਦੋਂ ਬਾਅਦ ਜੋ ਆਪਾਂ ਪਟਨਾ ਪਟਨਾ ਸਾਹਿਬ ਹਾਂ ਪਟਨਾ ਸਾਹਿਬ ਤੋਂ ਵਾਪਸ ਆ ਰਹੇ ਸੀਗੇ ਪੰਜਾਂ ਤਖਤਾਂ ਦਾ ਸਫ਼ਰ ਕਰਕੇ, ਉਦੋਂ ਲੁਧਿਆਣੇ ਮਿਲਿਆ ਸੀ ਆਪਾਂ ਨੂੰ Frisky ਬਾਈ, ਸਿਰਫ ਸਾਈਕਲਿੰਗ ਦੀ ਵਜ੍ਹਾ ਨਾਲ। ਤੇ ਬਾਈ ਕੋ ਰਾਤ ਵੀ ਰੁਕੇ ਸੀ ਆਪਾਂ, ਬਾਈ Frisky ਨੂੰ ਜਾਣਦੇ ਹੀ ਆ ਸਾਰੇ ਜਿਹੜੇ ਆਪਣੇ ਨਾਲ ਭੈਣ ਭਰਾ ਜੁੜੇ ਹੋ ਆ। ਉਦੋਂ ਬਾਈ ਨੇ ਕੈਸਟ ਚੇਂਜ ਕਰਾ ਕੇ ਦਿੱਤੀ, ਪੈਸੇ ਬਾਈ ਨੇ ਦਿੱਤੇ ਸੀਗੇ, ਠੀਕ ਹੈ ਜੀ। ਤੇ ਉਦੋਂ ਬਾਅਦ ਵਿੱਚੋਂ ਫੇਰ ਆਪਾਂ ਸਫ਼ਰ ਕੀਤਾ ਕੰਨਿਆ ਕੁਮਾਰੀ ਵਾਲਾ, ਤੇ ਕੰਨਿਆ ਕੁਮਾਰੀ ਵਾਲੇ ਸਫ਼ਰ 'ਚ ਵੀ ਜਿਹੜੀ ਕੈਸਟ ਸੀਗੀ ਉਹ ਬਾਈ ਨੇ ਪਵਾ ਕੇ ਦਿੱਤੀ ਸੀਗੀ ਘੋੜੇ ਦੀ ਕੈਸਟ ਤੇ ਚੈਨ। ਤੇ ਉਦੋਂ ਬਾਅਦ 'ਚ ਫਿਰ ਆਪਾਂ ਕੀਤਾ ਲੇਹ ਲਦਾਖ, ਤੇ ਲੇਹ ਲਦਾਖ ਵਾਲੇ ਸਫ਼ਰ 'ਚ ਵੀ Frisky ਬਾਈ ਨੇ ਕੈਸਟ ਪਾ ਕੇ ਦਿੱਤੀ ਸੀ ਆ ਜਿਹੜੀ ਅੱਜ ਚੇਂਜ ਕਰਾਈ ਆ, ਉਸ ਕੈਸਟ ਨਾਲ ਲੇਹ ਲਦਾਖ, ਉੱਤਰਾਖੰਡ, ਹੇਮਕੁੰਟ ਸਾਹਿਬ ਤੇ ਹੁਣ ਨਾਰਥ ਈਸਟ ਫਤਿਹ ਹੋਇਆ ਸੀ ਆਪਣਾ ਉਸ ਕੈਸਟ ਨਾਲ। ਤੇ ਜਿਹੜੀ ਅੱਜ ਕੈਸਟ ਪਵਾਈ ਆ ਇਹ ਵੀ Frisky ਬਾਈ ਨੇ ਪੈਸੇ ਦਿੱਤੇ ਆ। Frisky ਬਾਈ ਦਾ ਬਹੁਤ ਬਹੁਤ ਧੰਨਵਾਦ ਆ। ਇਹ ਕੋਈ ਇੱਦਾਂ ਨਹੀਂ ਵੀ ਪੁਰਾਣਾ ਮੇਰਾ ਕੋਈ ਬਚਪਨ ਦਾ ਯਾਰ ਆ ਬਾਈ, ਸਾਈਕਲਿੰਗ ਕਰਕੇ, ਸਾਈਕਲ ਦੇ ਘੋੜੇ ਕਰਕੇ, ਤੂਫਾਨ ਕਰਕੇ ਬਾਈ ਮਿੱਤਰ ਬਣਿਆ ਸੀ, ਤੇ ਹੁਣ ਤਾਂ ਭਰਾਵਾਂ ਨਾਲੋਂ ਵੀ ਵੱਧ ਕੇ ਆ ਬਾਈ ਦਾ ਸਤਿਕਾਰ। ਬਾਈ ਵੱਡਾ ਵੀ ਆ ਤੇ ਇਸ ਕਰਕੇ ਸਤਿਕਾਰ ਵੀ ਵੱਡਿਆਂ ਵਾਲਾ ਹੀ ਆ ਬਾਈ ਦਾ। ਇਹ Frisky ਬਾਈ ਦਾ ਇੱਕ ਵਾਰੀ ਫੇਰ ਦਿਲ ਤੋਂ ਧੰਨਵਾਦ ਬਹੁਤ ਬਹੁਤ Frisky ਭਾਜੀ। ਲਓ ਜੀ, ਰਾਤ ਨੂੰ ਵੀ ਸ਼ਹਿਰ ਜਗਦਾ ਮਗਦਾ ਦੇਖ ਲਓ, ਗੁਹਾਟੀ ਸ਼ਹਿਰ, ਸ਼ਹਿਰ ਗੁਹਾਟੀ। ਆਪਾਂ ਹੁਣ ਪਹੁੰਚਦੇ ਆ ਜੀ ਗੁਰੂ ਘਰ, ਗੁਰੂ ਜੀ ਦੇ ਚਰਨਾਂ 'ਚ ਲਵਾਉਂਦੇ ਆ ਹਾਜ਼ਰੀ ਪਹਿਲਾਂ। ਤੇ ਉੱਦਾਂ ਕਹਿੰਦੇ ਸੁਖਾਸਨ ਕਰ ਦਿੰਦੇ ਆ ਸਾਢੇ ਛੇ ਵਜੇ, ਬਾਕੀ ਸਾਢੇ ਛੇ ਦਾ ਹੋ ਗਏ ਆ, ਹੁਣ ਜਾ ਕੇ ਦੇਖਦੇ ਆ। ਬਾਕੀ ਗੁਰੂ ਦੇ ਦਰ ਤੇ ਜਾ ਹਾਜ਼ਰੀ ਲਵਾ ਦਿਆਂਗੇ ਗੁਰੂ ਦੇ ਚਰਨਾਂ 'ਚ ਨਾ ਲੱਗੀ ਹੈ ਨਾ, ਤੇ ਕਰਦੇ ਆ ਸ਼ੁਕਰਾਨਾ ਗੁਰੂ ਦਾ। ਘੋੜੇ ਦਾ ਕੰਮ ਵੀ ਹੋ ਗਿਆ ਵਧੀਆ ਤਰੀਕੇ ਨਾਲ, ਰੂਹ ਖੁਸ਼ ਹੋ ਗਈ ਜਿਹੜਾ ਯਾਰ ਮਿਸਤਰੀ ਨੇ ਕੰਮ ਕੀਤਾ, ਤੇ ਨਾਲੇ ਸਫ਼ਰ ਫਤਿਹ ਹੋਇਆ ਆ, ਉਹਦੇ ਲਈ ਗੁਰੂ ਦਾ ਸ਼ੁਕਰਾਨਾ ਕਰਦੇ ਆ, ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ। ਸੰਗਤ ਜੀ ਕਰੋ ਜੀ ਦਰਸ਼ਨ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਗੁਰਦੁਆਰਾ ਸਾਹਿਬ ਆ ਜੀ, ਸਿੰਘ ਸਭਾ ਗੁਰਦੁਆਰਾ, ਇਹ ਆ ਜੀ ਬੇਲ ਤੋਲਾ ਗੁਹਾਟੀ। ਆਰਤੀ ਹੋ ਰਹੀ ਸੰਗਤ ਜੀ, ਕਰੋ ਜੀ ਦਰਸ਼ਨ।
ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਹਾਂਜੀ ਜੀ, ਆਪਾਂ ਪਹੁੰਚ ਗਏ ਘਰ ਸਿਕੰਦਰ ਬਾਈ ਦੇ ਕੋਲ। ਤੇ ਘੋੜੇ ਰੱਖਣੇ ਕਿਤੇ ਸੌਖੇ ਨਹੀਂ ਹੈਗੇ। ਬਾਕੀ ਆਹ ਆਹ ਦੇਖ ਲਓ ਬਿੱਲ। ਘੋੜੇ ਪਾਲਣੇ ਕਿਤੇ ਸੌਖੇ ਨਹੀਂ ਹੈਗੇ, ਖਾਲਾ ਜੀ ਦਾ ਬੜਾ ਨਹੀਂ, ਇਹ ਗੱਲ ਸੱਚ ਆ। ਸਿਆਣੇ ਦੀ ਕਹੀਓ, ਗੱਡੀ ਜਿੰਨਾ ਖਰਚਾ ਆਉਂਦਾ ਤੇ ਗੱਡੀ ਜਿੰਨਾ ਹੀ ਟਾਈਮ ਲੱਗਦਾ। ਸਵੇਰੇ ਸਾਢੇ ਦਸ ਗਏ ਤੇ ਛੇ ਵਜੇ ਬਿੱਲ ਦੇ ਕੇ ਬਾਹਰ ਨਿਕਲੇ ਆ। ਇੱਕ ਮਿੰਟ ਵੀ ਆਪਣੇ ਘੋੜੇ ਦੇ ਕੰਮ ਕਰਨ ਤੋਂ ਬਿਨਾਂ ਹੋਰ ਪਾਸੇ ਉਹਨੇ ਕੋਈ ਕੰਮ ਨਹੀਂ ਕੀਤਾ। ਤੇ ਹਾਲੇ ਕੰਮ ਅੱਧਾ ਹੋਇਆ ਆ, ਜਿਹੜੀ ਸੱਚੀ ਗੱਲ ਆ। ਬਾਕੀ ਆਪਾਂ ਸਿਕੰਦਰ ਬਾਈ ਦੇ ਉਹ ਘਰ ਪਹੁੰਚ ਗਏ ਆ ਤੇ ਇੱਧਰ ਬਾਈ ਨਾਲੇ ਖਜੂਰਾਂ ਚੱਕ ਲਿਆ ਆ। ਬਾਈ ਕਹਿੰਦਾ ਖਜੂਰਾਂ ਖਾ। ਬਾਕੀ ਗੱਲਾਂ ਬਾਤਾਂ ਤਾਂ ਸਵੇਰ ਨੂੰ ਕਰਾਂਗੇ। ਬਾਈ ਨੇ ਗੱਲਾਂ ਬਾਤਾਂ ਕੋ ਦੱਸੀਆਂ, ਬਾਈ ਕੋਲ ਸਿਟੀਜ਼ਨਸ਼ਿਪ ਆ ਅਮਰੀਕਾ ਦੀ। ਉਹ ਗੱਲਾਂ ਬਾਤਾਂ ਤੁਹਾਡੀਆਂ ਆਪਾਂ ਬਾਈ ਦੇ ਨਾਲ ਸਵੇਰ ਨੂੰ ਕਰਾਵਾਂਗੇ, ਜਦੋਂ ਇੱਥੋਂ ਲਗਾਮਾਂ ਛੱਡਾਂਗੇ ਘੋੜੇ ਤੂਫਾਨ ਦੀਆਂ। ਬਾਈ ਮਾੜਾ ਛੱਡਣ ਗਿਆ ਕਿਸੇ ਨੂੰ ਬਾਹਰ। ਬਾਕੀ ਇੰਨੇ ਆਪਣੇ ਭੈਣ ਭਰਾ ਆਪਣੇ ਨਾਲ ਜੁੜੇ ਆ, ਸਾਰਿਆਂ ਨੂੰ ਪਤਾ ਹੀ ਆ, ਭਾਜੀ ਹੁਣਾਂ ਨੂੰ ਜਾਣਦੇ ਹੀ ਆ ਜਿਹੜੇ ਵੀਡੀਓ ਦੇਖਦੇ ਆ ਆਪਣੇ ਸਿਕੰਦਰ ਭਾਜੀ। ਤੇ ਆਹ ਭਾਜੀ ਹੁਣਾਂ ਦੇ ਗੁਆਂਢੀ ਜਿਹੜੇ ਕਿਰਾਏ ਤੇ ਰਹਿੰਦੇ ਆ ਬਾਈ ਹੁਣਾਂ ਦੇ ਫਲੈਟ ਦੇ ਵਿੱਚ। ਭਾਜੀ ਪਹਿਲਾਂ ਸਤਿ ਸ਼੍ਰੀ ਅਕਾਲ। ਗੱਲਬਾਤ ਤੁਹਾਡੀ ਆਪਾਂ ਸਵੇਰ ਨੂੰ ਕਰਾਉਣੀ ਆ, ਕੁਛ ਗੱਲਾਂ ਜਿਹੜੀਆਂ ਮੈਂ ਨੋਟ ਕੀਤੀਆਂ ਸਵੇਰ ਨੂੰ ਕਰਦੇ ਆ ਭਾਜੀ ਨਾ। ਸਤਿ ਸ਼੍ਰੀ ਅਕਾਲ, ਓਕੇ ਬਾਏ ਭਾਜੀ। ਭਾਈ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੁਣ ਦੱਸਣ ਦੀ ਲੋੜ ਹੀ ਨਹੀਂ ਹੈਗੀ ਨਾ ਆਪਾਂ ਕਿੱਥੇ ਪਹੁੰਚੇ ਆ। ਠੀਕ ਹੈ ਜੀ, ਸਾਰੇ ਜੁੜੇ ਰਹੋ ਸਫ਼ਰਾਂ ਦੇ ਨਾਲ। ਰੁੜਕੇ ਵਾਲੇ ਦਾ ਇਹੀ ਹੌਸਲਾ ਆ ਤੁਹਾਡਾ ਸਫ਼ਰਾਂ ਨਾਲ ਜੁੜਨਾ। ਤੇ ਹੁਣ ਆਪਣਾ ਘੋੜਾ ਦੌੜਨਾ ਆ, ਇਦਾਂ ਨਹੀਂ ਇੱਕ ਜਾਂ ਦੋ ਦਿਨ, ਕਾਫੀ ਦਿਨ ਦੌੜਾਵਾਂਗੇ, ਤੁਹਾਡੇ ਨਾਲ ਸਫ਼ਰ ਸਾਂਝੇ ਕਰਾਂਗੇ। ਪਹਿਲਾਂ ਆਪਾਂ ਗੁਰੂ ਘਰ ਆ ਇਤਿਹਾਸਕ ਅਸਾਮ ਦੇ ਵਿੱਚ, ਤੇ ਉਹਦੇ ਦਰਸ਼ਨ ਕਰਨੇ ਆ, ਜਿੰਨਾ ਹੋ ਸਕਿਆ ਤੁਹਾਨੂੰ ਵੀ ਕਰਵਾਵਾਂਗੇ। ਤੇ ਬਾਕੀ ਅੱਜ ਦੀ ਵੀਡੀਓ ਦੀ ਆਪਾਂ ਕਰਦੇ ਹਾਂ ਸਮਾਪਤੀ ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰ ਨੂੰ ਅਸਾਮ ਦੀਆਂ ਸੜਕਾਂ ਦੇ ਘੋੜਾ ਭਜਾਉਂਦੇ। ਘੋੜਾ ਨੌ ਵਾਰ ਨੌ ਤਿਆਰ ਆ, ਨਜ਼ਾਰਾ ਵੱਜ ਗਿਆ। ਬੰਦਾ ਇੰਨਾ ਕੁ ਮਿਸਤਰੀ ਟੌਪ ਦਾ ਨਾ, ਸ਼ਬਦ ਹੈ ਨਹੀਂ ਉਹਦਾ ਧੰਨਵਾਦ ਕਰਨ ਨੂੰ। ਮੈਂ ਕਿਹਾ ਸਿਰਾ ਬੰਦਾ ਸਿਰਾ, ਇਦਾਂ ਦਾ ਪੰਜਾਬ ਦੇ ਪੂਰੇ ਦੇ ਵਿੱਚ ਨਹੀਂ ਮਿਸਤਰੀ। ਹਾਂ, ਇੱਕ ਮਿਸਤਰੀ ਹੈਗਾ ਆ ਸਾਈਕਲਾਂ ਦਾ, ਉਹ ਆਪਣੇ ਊਨੇ ਦੇ ਵਿੱਚ ਆ। ਕਦੇ ਸਫ਼ਰ ਕੱਢ ਕੇ ਦੇਖਿਓ, ਜਦੋਂ ਆਪਾਂ ਲੇਹ ਲਦਾਖ ਕੀਤਾ ਸੀਗਾ ਤੇ ਲੇਹ ਲਦਾਖ ਵਾਲੇ ਸਫ਼ਰ ਜਦੋਂ ਆਪਾਂ ਮੰਡੀ ਸਾਹਿਬ ਪਹੁੰਚੇ ਸੀਗੇ ਗੁਰੂ ਘਰ, ਤੇ ਉੱਥੋਂ ਆਪਾਂ ਸ਼ੁਰੂ ਕਰਤਾ ਸੀ ਗੁਰੂ ਗੋਬਿੰਦ ਸਿੰਘ ਜੀ ਮਾਰਗ, ਜਿਹੜਾ ਹਿਮਾਚਲ 'ਚ ਗੁਰੂ ਗੋਬਿੰਦ ਸਿੰਘ ਜੀ ਮਾਰਗ ਆ, ਤੇ ਊਨੇ ਪਹੁੰਚੇ, ਊਨੇ ਤੋਂ ਆਪਾਂ ਕੰਮ ਕਰਾਏ ਸਾਈਕਲ ਦਾ। ਉਹ ਬੰਦਾ ਵੀ ਬਹੁਤ ਕਾਰੀਗਰ ਸੀਗਾ। ਪੰਜਾਬ 'ਚ ਐਡਾ ਕੋਈ ਕਾਰੀਗਰ ਨਹੀਂ ਹੈਗਾ ਜਿੱਦਾਂ ਦੇ ਆਹ ਦੋ ਕਾਰੀਗਰ ਆਪਾਂ ਨੂੰ ਮਿਲੇ ਆ ਅੱਜ ਤੱਕ। ਇਹ ਆਪਣਾ ਐਕਸਪੀਰੀਅੰਸ ਆ ਆਪਣਾ ਖੁਦ ਦਾ। ਬਾਕੀ ਠੀਕ ਹੈ ਜੀ, ਮਿਲਦੇ ਆ ਕੱਲ੍ਹ ਨੂੰ ਸਵੇਰ ਨੂੰ। ਰੁੜਕੀ ਵਾਲਿਆਂ ਨੂੰ, ਰੁੜਕੀ ਵਾਲੇ ਘੋੜੇ ਤੂਫਾਨ ਵੱਲੋਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੁਣ ਚੱਬੀਏ ਖਜੂਰਾ ਰੁੜਕੀ ਵਾਲਿਆ।